ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਆਪਾਂ ਐਨ ਆਰ ਆਈ ਮਾਲਕ ਦੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਤੇ ਤੁਸੀਂ ਸਾਰਾ ਕੁਝ ਦੇਖੋ। ਪਹਿਲਾਂ ਫੋਰਡ ਫਿਸਟਾ ਗੱਡੀ ਦੇਖੋ, ਸਟਾਰਟ ਕਰਦੇ ਹਾਂ ਵੀਡੀਓ। ਛੇ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਹੜੀ ਗੱਡੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦੋ ਹਜ਼ਾਰ ਤੇ ਸਤਾਈ ਤੱਕ ਇਹਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਇੱਕ ਲੱਖ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ। ਪਾਤੜਾਂ ਮਾਲਕ ਦਾ ਏਰੀਆ ਗਾ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਟਾਇਰਾਂ 'ਚ ਅਲਾਈ ਵੀ ਲੱਗੇ ਹੋਏ ਨੇ, ਬਹੁਤ ਸੋਹਣੇ ਮਾਲਕ ਨੇ ਅਲਾਈ ਲਗਵਾਏ ਹੋਏ ਨੇ। punjab ਨੰਬਰ ਗੱਡੀ ਹੈ, ਪੂਰੀ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ। ਟੋਟਲ ਕੰਮ ਮਾਲਕ ਨੇ ਕਰਵਾ ਰੱਖਿਆ। ਅੰਦਰ ਬਾਹਰੋਂ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਏ ਵਨ ਮਿਲੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਪਾਤੜਾਂ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਤੁਸੀਂ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੁਹਾਨੂੰ ਦੱਸ ਦੇਣਾ ਮੈਂ, ਸਤੱਤਰ ਤਿੰਨ ਸੌ ਉਨਤਾਲੀ ਛੱਬੀ ਸੱਤ ਸੌ ਚੁਤਾਲੀ। ਸੈਕਿੰਡ ਗੱਡੀ ਆਪਣੇ ਕੋਲੇ ਆਲਟੋ B X I ਪਹੁੰਚੀ ਹੈਗੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਇੱਕ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਨੇ ਕਿਹਾ ਵੀ ਹੈ ਵੀ ਰੇਟ ਬਹਿ ਕੇ ਕਰ ਲਾਂਗੇ। ਮਾਲਕ ਦਾ ਏਰੀਆ ਮੋਰਿੰਡਾ ਗਾ। ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ, ਨੰਬਰ ਪਲੇਟਾਂ ਵਗੈਰਾ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਅੰਦਰੋਂ ਪੂਰੀ ਵਧੀਆ ਪਈ ਹੈ ਗੱਡੀ, ਬਾਹਰੋਂ ਪੂਰੀ ਵਧੀਆ ਪਈ ਹੈ, ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਰੇਟ ਹੋ ਜਾਊਗਾ ਮੌਕੇ ਤੇ। ਮਾਲਕ ਕਹਿੰਦੇ ਸੀਗੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਪਹਿਲਾਂ ਘਰੇ ਆ ਜਾਓ, ਗੱਡੀ ਨੂੰ ਚੈੱਕ ਕਰ ਲਓ, ਚਲਾ ਕੇ ਦੇਖ ਲਓ, ਤੋਰ ਕੇ ਦੇਖ ਕੇ ਸਾਰੀ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ ਤੇ ਰੇਟ ਕਰ ਲਾਂਗੇ ਮੌਕੇ ਤੇ ਡਿਸਕਾਊਂਟ ਤੇ ਸੇਲ ਕਰ ਦਾਂਗੇ ਅਸੀਂ। ਤੇ ਕੋਈ ਪਹਿਲਾਂ ਤੁਸੀਂ ਜਾਣਕਾਰੀ ਲੈਣੀ ਹੈ, ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਚੁਰਾਨਵੇਂ ਛੇ ਸੌ ਛਿਆਲੀ ਸੰਤਾਲੀ ਛੇ ਸੌ ਤਿਰਾਸੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਹੈ ਜੀ, Swift Dzire Z D I, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈਗੀ, ਫਸਟ ਓਨਰ ਹੈਗੀ। ਚਾਰ ਪਚੱਤਰ ਮਾਲਕ ਨੇ ਡਿਮਾਂਡ ਆਪਣੇ ਕੋਲ ਲਾ ਕੇ ਭੇਜੀ ਹੈ। ਮੁਕੇਰੀਆਂ ਮਾਲਕ ਦਾ ਏਰੀਆ ਗਾ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ। ਜਿਹੜੇ ਆਪ ਓਨਰ ਨੇ, ਗੱਡੀ ਦੇ ਮਾਲਕ ਨੇ, ਉਹ ਆਪ ਆਰਮੀ 'ਚ ਨੇ ਤੇ ਗੱਡੀ ਮਾਲਕ ਦੇ ਘਰੇ ਖੜੀ ਹੈ। ਬਹੁਤ ਘੱਟ ਗੱਡੀ ਚੱਲੀ ਹੈ ਤੇ ਬਹੁਤ ਘੱਟ ਚੱਲਦੀ ਹੈ।
ਚਾਰ ਪਚੱਤਰ ਮਾਲਕ ਨੇ ਡਿਮਾਂਡ ਰੱਖੀ ਹੈ। ਇਹ ਸਿਰਫ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕੋਈ ਕਿਸੇ ਗੱਡੀ ਦਾ ਫਿਕਸ ਰੇਟ ਹੁੰਦਾ ਤਾਂ ਮੈਂ ਤੁਹਾਨੂੰ ਪਹਿਲਾਂ ਕਨਫਰਮ ਕਰਵਾ ਦਿੰਦਾ ਜੀ। ਬਾਕੀ ਤੁਸੀਂ ਜਾ ਕੇ ਇਹ ਗੱਡੀ ਦੇਖਣੀ ਹੈ ਤਾਂ ਮੁਕੇਰੀਆਂ ਜਾ ਕੇ ਦੇਖ ਸਕਦੇ ਹੋ, ਤੋਰ ਕੇ, ਸਟਾਰਟ ਕਰਕੇ, ਚਲਾ ਕੇ, ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਨੇ ਕਿਹਾ ਹੈਗਾ ਡਿਸਕਾਊਂਟ ਕਰ ਦਾਂਗੇ, ਰੇਟ ਬਹਿ ਕੇ ਮੁਕਾ ਲਵਾਂਗੇ। ਤੇ ਕੋਈ ਗੱਲ ਕਰਨੀ ਅਸੀਂ ਤੁਸੀਂ ਕੋਈ ਪਹਿਲਾਂ ਕੁਝ ਪੁੱਛਣਾ ਤਾਂ ਮਾਲਕ ਨਾਲ ਆਪੇ ਕਰ ਲਿਓ। ਅਠਾਨਵੇਂ ਪੰਜ ਸੌ ਪੰਜਾਹ ਉੱਨੀ ਦੋ ਸੌ ਅਠਾਰਾਂ ਇਹ ਮਾਲਕ ਦਾ ਮੋਬਾਈਲ ਨੰਬਰ ਹੈ। ਹੁਣ ਆਪਾਂ ਇੱਕ ਆਲਟੋ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਆਲਟੋ ਗੱਡੀ ਵਾਸਤੇ। ਇੱਕ ਤੁਸੀਂ ਪਿੱਛੇ ਆਲਟੋ ਗੱਡੀ ਦੇਖੀ ਸੀਗੀ, ਇੱਕ ਹੋਰ ਆਪਾਂ ਲੈ ਕੇ ਪਹੁੰਚੇ ਹਾਂ। punjab ਨੰਬਰ ਹੈ, ਚਿੱਟੇ ਰੰਗ ਦੀ ਹੈ, ਟਾਇਰ ਟੱਪਾ ਠੀਕ ਹੈ ਤੇ ਬਹੁਤ ਵਧੀਆ ਗੱਡੀ ਆਪਾਂ ਨੂੰ ਮਿਲ ਜੂਗੀ। ਜੇ ਕਿਸੇ ਨੇ ਗੱਡੀ ਦੇਖਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਡਿਮਾਂਡ ਇੱਕ ਵਾਰੀ ਇਹਨਾਂ ਨੇ ਡੇਢ ਲੱਖ ਰੁਪਈਆ ਕਹੀ ਆ। ਬਾਕੀ ਅੰਦਰੋਂ ਵੀ ਪੂਰੀ ਸੋਹਣੀ ਪਈ ਹੈ ਗੱਡੀ, ਬਾਹਰੋਂ ਵੀ ਪੂਰੀ ਵਧੀਆ ਹੈਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਦਿਖਾਈ ਹੈ। ਟਾਇਰ ਟੱਪਾ ਠੀਕ ਹੈ ਤੇ ਅੰਦਰੋਂ ਪੂਰੀ ਸੋਹਣੀ ਹੈ ਗੱਡੀ। ਬਾਕੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਗੱਡੀ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ। ਆਪਣੀ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਦੇ ਰਿਹਾ ਕਰੋ। ਬਾਕੀ ਜਿਹੜੀ ਇਹ ਗੱਡੀ ਤੁਸੀਂ ਦੇਖ ਰਹੇ ਹੋ, ਮਾਲਕ ਦੇ ਘਰੇ ਜਾ ਕੇ ਦੇਖਣੀ ਹੈ ਤਾਂ ਜਾ ਕੇ ਦੇਖ ਲਿਓ। ਕੋਈ ਪਹਿਲਾਂ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ, ਗੱਲ ਕਰ ਲਿਓ। ਬਾਕੀ ਪਾਸਿੰਗ ਮਿਲ ਜੂਗੀ ਤੇ ਸਾਰਾ ਕੁਝ ਵਧੀਆ ਜੀ, ਜੈਨੂਅਨ ਗੱਡੀ ਹੈ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਤੇ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ ਇਹ ਮਾਲਕ ਦਾ ਨੰਬਰ ਹੈਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਆਪਣਾ ਜਿਹੜਾ ਨੰਬਰ ਹੈ WhatsApp number ਉੱਪਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਛੇਤੀ ਤੋਂ ਛੇਤੀ ਲਗਾ ਦਿੱਤੀ ਜਾਵੇਗੀ। ਹੁਣ ਆਪਾਂ ਗੱਲ ਕਰਾਂਗੇ ਇਨੋਵਾ ਗੱਡੀ ਦੀ। ਆਪਣੇ ਕੋਲੇ ਪਹੁੰਚੀ ਹੈ ਦੋ ਹਜ਼ਾਰ ਅੱਠ ਮਾਡਲ, ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਦੋ ਸੱਠ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਬਿਆਸ ਮਾਲਕ ਦਾ ਏਰੀਆ ਗਾ, ਨਵੇਂ ਟਾਇਰਾਂ 'ਚ, ਕੰਡੀਸ਼ਨ ਪੂਰੀ ਵਧੀਆ, ਨਾ ਤਾਂ ਕੋਈ ਗੱਡੀ ਐਕਸੀਡੈਂਟਡ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਲੱਗੀ ਸ਼ੱਗੀ ਹੈ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਬਾਕੀ ਤੁਸੀਂ ਚਾਰੇ ਪਾਸੇ ਦੇਖ ਰਹੇ ਹੋ। ਕਿਸੇ ਨੂੰ ਵੀ ਗੱਡੀ ਪਸੰਦ ਜੇ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਬਿਆਸ ਜਾ ਕੇ ਦੇਖ ਸਕਦੇ ਹੋ, ਘਰੇ ਤੁਹਾਨੂੰ ਗੱਡੀ ਇਹ ਮਿਲ ਜੂਗੀ। ਦੋ ਸੱਠ ਦੇ ਵਿੱਚੋਂ ਰੇਟ ਹੋਰ ਵੀ ਘਾਟਾ ਵਾਧਾ ਕੀਤਾ ਜਾਊਗਾ ਜੀ। ਬਾਕੀ ਤੁਸੀਂ ਫੋਟੋਆਂ ਤਾਂ ਦੇਖ ਰਹੇ ਹੋ, ਬਾਕੀ ਰੰਗ ਰੁੰਗ ਦਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਅੰਦਰ ਬਾਹਰੋਂ ਪੂਰੀ ਵਧੀਆ, ਏਸੀ ਹੀਟਰ ਤੋਂ ਲੈ ਕੇ ਇੰਜਣ ਗੇਅਰ ਅੰਦਰ ਬਾਹਰੋਂ ਕੋਈ ਗਿਲਾਵਟ ਨਹੀਂ, ਕੋਈ ਦਿੱਕਤ ਨਹੀਂ, ਕੋਈ ਨੁਕਸ ਨਹੀਂ, ਟੋਟਲ ਸਰਵਿਸ ਕਰਵਾਈ ਹੋਈ ਹੈ। ਤੇ ਗੱਲ ਜੇ ਤੁਸੀਂ ਮਾਲਕ ਨਾਲ ਕਰਨੀ ਹੈ ਤਾਂ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਸਾਰੇ ਨੋਟ ਕਰ ਲਓ, ਅਠਾਸੀ ਚਾਰ ਸੌ ਛਿਹੱਤਰ ਵੀਹ ਸੱਤ ਸੌ ਨੱਬੇ। ਇੱਕ ਆਪਾਂ ਐਨ ਆਰ ਆਈ ਮਾਲਕ ਦੀ ਗੱਡੀ ਲੈ ਕੇ ਪਹੁੰਚੇ ਹਾਂ, ਹੋਂਡਾ ਦੀ ਅਮੇਜ਼ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਕੁੱਲ ਸੱਤਰ ਪਚੱਤਰ ਹਜ਼ਾਰ ਗੱਡੀ ਚੱਲੀ ਹੋਈ ਹੈ, ਦੋ ਲੱਖ ਤੇ ਤੀਹ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਠੀਕ ਹੈ, ਚਲਾਉਣ 'ਚ ਵੀ ਠੀਕ ਹੈ, ਸਰਹੰਦ ਮਾਲਕ ਦਾ ਏਰੀਆ ਗਾ, ਪੰਜਾਹ ਪਚਵੰਜਾ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਮੋਬਾਈਲ ਨੰਬਰ ਜਿਹੜਾ ਤੁਹਾਨੂੰ ਸਕਰੀਨ ਤੇ ਦਿੱਤਾ ਹੋਇਆ ਇਹੀ ਹੈ, ਸਿੱਧਾ ਨੰਬਰ ਤਾਂ ਲੱਗਣਾ ਨਹੀਂ ਜੀ, ਤੇ ਤੁਸੀਂ ਪਹਿਲਾਂ ਨੰਬਰ ਨੂੰ ਸੇਵ ਕਰ ਲਿਓ ਤੇ WhatsApp ਤੇ ਫੋਨ ਕਰ ਲਿਓ, ਕਿਉਂਕਿ ਬਾਹਰਲਾ ਨੰਬਰ ਹੈ, ਡਾਇਰੈਕਟ ਲੱਗਣਾ ਨਹੀਂ ਗਾ। ਬਾਕੀ ਤੁਸੀਂ WhatsApp ਤੇ ਮੈਸੇਜ ਕਰਨੀ ਹੈ, ਚੈਟ ਕਰਨੀ ਹੈ, ਚੈਟ ਕਰ ਲਿਓ, ਗੱਲ ਕਰਨੀ ਹੈ ਡਾਇਰੈਕਟ ਕਾਲ ਤੇ ਗੱਲ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ, ਸੈਂਟਰੋ, ਹਰਿਆਣਾ ਨੰਬਰ ਗੱਡੀ ਹੈ, ਸਿਲਵਰ ਰੰਗ ਦੇ ਵਿੱਚ ਹੈ, ਦੋ ਹਜ਼ਾਰ ਨੌ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਸੱਠ ਹਜ਼ਾਰ ਫਿਕਸ ਰੇਟ ਇਹਨਾਂ ਨੇ ਦੱਸਿਆ। ਤੁਹਾਨੂੰ ਮੈਂ ਕਿਹਾ ਸੀਗਾ ਜੇ ਕਿਸੇ ਗੱਡੀ ਦਾ ਰੇਟ ਫਿਕਸ ਆਉਂਦਾ ਤਾਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਸੀ। ਮਾਨਸਾ ਗੱਡੀ ਖੜੀ ਆ ਮਾਲਕ ਦੇ ਘਰੇ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਮਾਲਕ ਦਾ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਛੱਤੀ ਡਬਲ ਜ਼ੀਰੋ ਛੇ। ਗੱਲ ਕਰਨੀ ਹੋਵੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਕਰ ਲਿਓ। ਬਾਕੀ ਪੂਰੀ ਗੱਲ ਆਪਾਂ ਕਰ ਹੀ ਲਈ ਸੀ, ਵੀਡੀਓ ਤੁਹਾਨੂੰ ਪੂਰੀ ਦੇਖਣ ਨੂੰ ਮਿਲੀ ਗਈ, ਸਾਰੀਆਂ ਗੱਡੀਆਂ ਦੇਖ ਲਈਆਂ, ਸਾਰੀਆਂ ਮਸ਼ੀਨਰੀਆਂ ਦੇਖ ਲਈਆਂ, ਸਾਰਾ ਕੁਝ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਿਓ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ, ਮਸ਼ੀਨਰੀ, ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਕੀ ਚਾਹੀਦਾ, ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰ ਦਿਓ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਉੱਪਰ ਆਪਣਾ ਪੂਰਾ ਨੰਬਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਹੈ।